ਜਿੰਨੇ ਪੀਸੀਆਰ ਵਾਲੇ ਹੈ, ਜਿੰਨੇ ਵੀ ਇਹਨਾਂ ਦੇ ਮੁਲਾਜ਼ਮ ਹੈਗੇ ਆ, ਇਹ ਸਾਰੇ ਚੌਕ ਤੇ ਆ ਕੇ ਐ ਕਰਕੇ ਸੈਲਫੀ ਖਿਚਾਉਂਦੇ ਆ। ਐਸਬੀ ਬੈਂਕ ਦੇ ਕੋਲ ਜਾ ਕੇ ਸੈਲਫੀ ਖਿਚਾਉਂਦੇ ਆ।
ਲੋਕਾਂ ਦੇ ਚਲਾਨ ਕੱਟਦੇ ਨੇ, ਲੋਕਾਂ ਦੇ ਚਲਾਨ, ਚਲੇ ਜਾਂਦੇ, ਚਲਾਨ ਕੱਟਦੇ ਨੇ ਲੋਕਾਂ ਦੇ।
ਜੇ ਅਗਰ ਕਹੋ ਕਿ ਪੁਲਿਸ ਕਹਿੰਦੀ ਹੈ ਕਿ ਮੈਂ ਲੈ ਕੇ ਆਇਆ, ਮੈਂ ਪ੍ਰੂਫ ਵੀ ਦੇ ਦਾਂਗਾ। ਉਹਨਾਂ ਸੈਲਫੀ ਖਿੱਚਦੇ ਹੋਏ ਦੀ ਫੋਟੋ ਵੀ ਦੇ ਦਾਂਗਾ। ਮੈਂ ਮੈਂ ਖੁਦ ਵੇਖਿਆ ਹੱਥੀ ਉਹਨਾਂ ਨੂੰ ਫੋਟੋ ਕਰਦੇ ਤੇ ਰਾਤੀ ਜਾਂਦੇ ਘੰਟੇ ਬਾਅਦ ਉੱਥੇ ਕੋਈ ਵੀ ਨਹੀਂ ਹੁੰਦਾ।
ਨਾਲੇ ਕੁਝ ਨਹੀਂ ਫੜੇ ਜੇਲ੍ਹ 'ਚ, ਕੁਝ ਨਹੀਂ ਫੜ ਰੱਖੇ।
ਦੋ ਮਿੰਟ ਪਲੀਜ਼ ਸਰ, ਸਾਨੂੰ ਬੋਲਣ ਦਿਓ।
ਲੋਕਾਂ ਦੇ ਚਲਾਨ ਕੱਟਦੇ
ਜੇ ਅਸੀਂ ਨਹੀਂ ਇਹ ਬੋਲਾਂਗੇ ਤਾਂ ਉਹਨਾਂ ਨੂੰ ਪਤਾ
ਚੱਲ ਪਿੱਛੇ ਚੱਲ, ਚੱਲ ਪਿੱਛੇ ਚੱਲ। ਐ ਬੋਲ ਰਿਹਾ ਉਹਨਾਂ ਨੂੰ ਬੋਲਣ ਦੀ ਸੈਂਸ ਨਹੀਂ ਹੈ, ਬੋਲਣ ਦਾ ਪਤਾ ਹੀ ਨਹੀਂ ਕਿਸੇ ਨੂੰ ਕਿਵੇਂ ਬੋਲਣਾ ਹੈ।
ਬਾਜੀ, ਦਿਨੇ ਬਾਜ਼ਾਰ ਦੇ ਵਿੱਚ ਮੋਟਰਸਾਈਕਲ
ਲੋਕਾਂ ਦੇ ਚਲਾਨ ਕੱਟਦੇ ਨੇ।
ਇਹ ਭੱਜ ਛੇ ਵਜੇ ਕੋਈ ਪੀਸੀਆਰ ਵਾਲੇ
ਹਾਂਜੀ। ਚਲਾਨ ਕੱਟਦੇ ਨੇ ਕੱਲੇ ਚਲਾਨ।
ਮੋਟਰਸਾਈਕਲ
ਪਹਿਲਾਂ ਇੱਕ ਹੀ ਕਰਕੇ ਗੱਲ ਕਰੋਗੇ, ਫਿਰ ਕਰੋਗੇ।
ਬੀਬੀਆਂ ਪਰੇਸ਼ਾਨ, ਬੱਚੇ ਪਰੇਸ਼ਾਨ। ਦੇਖੋ, ਐ ਹੁੰਦਾ ਮੋਟਰਸਾਈਕਲ ਤੇ ਜਾਓ, ਫੋਨ ਫੋਨ ਨਹੀਂ ਮਿਲਦਾ। ਕੋਈ ਵੀ ਕੁੜੀ ਜਾਂਦੀ ਹੈ, ਚੈਨ ਖਿੱਚ ਕੇ ਲੈ ਜਾਂਦੇ ਆ, ਪਰਸ ਖਿੱਚ ਕੇ ਲੈ ਜਾਂਦੇ ਆ। ਇਹਨਾਂ ਤੋਂ ਕੁਝ ਨਹੀਂ ਹੋ ਰਿਹਾ। ਇਹ ਸਿਰਫ ਕੀ ਕੀਤਾ ਇਹਨਾਂ ਨੇ, ਚੂੜੀਆਂ ਪਾਈਆਂ ਹੋਈਆਂ ਬਸ। ਅਸੀਂ ਲੱਭ ਰਹੇ ਆ, ਅਸੀਂ ਲੱਭ ਰਹੇ ਆ, ਅਸੀਂ ਇੱਕ ਲੱਭ ਲਿਆ, ਅਸੀਂ ਦੋ ਲੱਭ ਲਿਆ, ਹੋਰ ਇਹਨਾਂ ਤੋਂ ਕੁਝ ਨਹੀਂ ਹੋ ਰਿਹਾ। ਇਹਨਾਂ ਨੂੰ ਲੱਭ ਕੇ ਨਾ ਸਰੇਆਮ ਚੌਕ ਦੇ ਅੰਦਰ ਇਹੋ ਜੀ ਸਜ਼ਾ ਦੇਣੀ ਚਾਹੀਦੀ ਹੈ ਜੇ ਇਹਨਾਂ ਦੀ ਪੂਰੇ ਗੈਂਗਾਂ ਦੀ ਨਾ ਰੂਹ ਕਾਂਪ ਜਾਏ।
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਪਹੁੰਚਿਆ ਇਸ ਟਾਈਮ ਇੱਥੇ?
ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਨੇ, ਉਹ ਸਾਰੇ ਮਿੱਠੇ ਪੋਚੇ ਲਾ ਰਹੇ ਨੇ, ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ, ਪਰ ਕੁਝ ਨਹੀਂ ਕੋਈ ਕਰਦਾ। ਇਹ ਧਰਨਾ ਅੱਜ ਪਹਿਲੀ ਵਾਰੀ ਨਹੀਂ ਲੱਗਿਆ, ਇਹ ਸਾਡਾ ਤੀਜੀ ਚੌਥੀ ਵਾਰੀ ਧਰਨਾ ਹੈ, ਪਰ ਸਾਨੂੰ ਹਰ ਵਾਰੀ ਧਰਨੇ ਲਾਉਣ ਦਾ ਕੋਈ ਮਕਸਦ ਜਾਂ ਕੋਈ ਵੀ ਕਾਨੂੰਨ ਸਾਡੇ ਤੇ ਬਣਦਾ ਨਹੀਂ ਪਿਆ।
ਇੰਦਰ ਜੀ, ਅੱਜ ਅੱਜ ਤੁਸੀਂ ਜਾਮ ਲਾਇਆ, ਅੱਜ ਕੀ ਗੱਲ ਹੋਈ ਹੈ?
ਅਸੀਂ ਪਹਿਲਾਂ ਵੀ ਜਾਮ ਲਾ ਚੁੱਕੇ ਹਾਂ। ਜਿਹੜਾ ਸਾਡਾ ਫਿਰੋਜ਼ਪੁਰ ਸ਼ਹਿਰ ਹੈ, ਉਹ ਉਹਦਾ ਨਾਮ ਬਦਲ ਕੇ ਅਸੀਂ ਬਾਰ-ਬਾਰ ਮੰਗ ਕਰ ਰਹੇ ਹਾਂ, ਚੋਰਪੁਰ ਕਰਦੇ ਹੋ। ਕੋਈ ਇਹੋ ਜਿਹਾ ਦਿਨ ਨਹੀਂ ਗਿਆ, ਮਹੀਨੇ 'ਚ ਤੀਹ ਦਿਨ ਹੁੰਦੇ ਆ ਤੇ ਸੱਠ ਵਾਰਦਾਤਾਂ ਹੁੰਦੀਆਂ ਨੇ। ਹਾਲਾਤ ਇਹ ਨੇ ਕਿ ਪ੍ਰਸ਼ਾਸਨ ਤੋਂ ਫਿਰੋਜ਼ਪੁਰ ਨਹੀਂ ਸੰਭਲ ਰਿਹਾ। ਚਿੱਟਾ ਸ਼ਰੇਆਮ ਵਿਕ ਰਿਹਾ, ਚਿੱਟੇ ਦੇ ਨਸ਼ੇ 'ਚ ਲੋਕੀ ਵਾਰਦਾਤਾਂ ਕਰਦੇ ਨੇ। ਜਦੋਂ ਤੋੜ ਹੁੰਦੀ ਹੈ, ਵਾਰਦਾਤ ਹੁੰਦੀ ਹੈ। ਤੁਸੀਂ ਦੇਖੋ, ਤਿੰਨ ਦਿਨ ਦੇ ਵਿੱਚ ਤੀਜੀ ਵਾਰਦਾਤ ਹੈ ਅੱਜ। ਬਾਊ ਜੀ, ਵੇਰਕਾ ਦੀ ਦੁਕਾਨ ਹੈ ਪੁਰਾਣੀ ਸਬਜ਼ੀ ਮੰਡੀ ਵਿੱਚ, ਉਹਦੀ ਦੁਕਾਨ ਦੇ ਅੰਦਰ ਚਾਰ ਪੰਜ ਬੰਦੇ ਵੜ ਕੇ ਪੂਰੀ ਦੁਕਾਨ
ਬੰਦੇ, ਸੋਲਾਂ ਬੰਦੇ।
ਦੁਕਾਨ ਦੇ ਅੰਦਰ ਵੜ ਕੇ ਤੋੜ ਭੰਨ ਕੀਤੀ ਹੈ ਤੇ ਲੁੱਟ ਕੇ ਲੈ ਗਏ ਨੇ। ਹਾਲਾਤ ਇਹ ਹੈ, ਪੁਲਿਸ ਕੋਲੋਂ, ਪ੍ਰਸ਼ਾਸਨ ਕੋਲੋਂ ਕੋਈ ਪ੍ਰਬੰਧ ਨਹੀਂ ਹੋ ਰਿਹਾ। ਅਸੀਂ ਫਿਰੋਜ਼ਪੁਰ ਦੇ ਲੋਕ ਆਪਣੇ ਆਪ ਨੂੰ ਲਾਵਾਰਿਸ ਸਮਝ ਰਹੇ ਹਾਂ। ਜਦੋਂ ਤੱਕ ਸਾਡੇ ਦੁਕਾਨਦਾਰਾਂ ਦੀ, ਸਾਡੇ ਪਰਿਵਾਰਾਂ ਦੀ ਸੁਰੱਖਿਆ ਯਕੀਨੀ ਨਹੀਂ ਬਣਾਈ ਜਾਏਗੀ ਤੇ ਜਿਹੜੇ ਆਰੋਪੀ ਨੇ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਏਗਾ, ਇਹ ਧਰਨਾ ਅਨਿਸ਼ਚਿਤ ਕਾਲ ਵਾਸਤੇ ਚੱਲੇਗਾ। ਸਾਨੂੰ ਲੋੜ ਪਈ, ਅਸੀਂ ਮਕਾਨਾਂ ਦੀਆਂ, ਦੁਕਾਨਾਂ ਦੀਆਂ ਚਾਬੀਆਂ ਡੀਸੀ ਨੂੰ, ਐਸਐਸਪੀ ਨੂੰ ਦੇ ਕੇ ਆਵਾਂਗੇ। ਜੇ ਪੁਲਿਸ ਕੋਲੋਂ ਪ੍ਰਬੰਧ ਨਹੀਂ ਸੰਭਲਦਾ ਤਾਂ ਪੁਲਿਸ ਨੂੰ ਚਾਹੀਦਾ ਹੱਥਾਂ ਵਿੱਚ ਚੂੜੀਆਂ ਪਾ ਲਵੇ ਤੇ ਸਾਡੇ ਹੱਥ ਕਾਨੂੰਨ ਦੇ ਦੇਵੇ।
ਉਹ ਦੋ ਦਿਨ ਪਹਿਲਾਂ ਵਪਾਰ ਮੰਡਲ ਨੇ ਅਲਟੀਮੇਟਮ ਦਿੱਤਾ ਸੀ ਪੁਲਿਸ ਨੂੰ ਦਾ ਉਹਦਾ ਕੀ ਬਣਿਆ?
ਬਿਲਕੁਲ ਜੀ, ਕੁਝ ਨਹੀਂ ਬਣਿਆ ਜੀ।
ਫੇਰ ਕਾਂਡ ਹੋ ਗਿਆ।
ਅੱਜ ਉਹ ਬਾਊ ਜੀ ਦੋ ਦਿਨ ਦਾ ਟਾਈਮ ਸੀ, ਅੱਜ ਤਿੰਨ ਦਿਨ ਹੋ ਗਏ, ਕੁਝ ਨਹੀਂ ਬਣਿਆ, ਕੋਈ ਗ੍ਰਿਫਤਾਰ ਨਹੀਂ ਹੋਇਆ। ਉਹ ਨਵੀਂ ਸਬਜ਼ੀ ਮੰਡੀ ਦੇ ਕਾਂਡ ਹੋਇਆ ਸੀ। ਤੁਸੀਂ ਇਹ ਦੇਖੋ ਪੁਲਿਸ ਦੀ ਕਿੰਨੀ ਨਾਕਾਮੀ ਹੈ ਕਿ ਤਿੰਨ ਦਿਨਾਂ ਦੇ ਵਿੱਚ ਤਿੰਨ ਕਾਂਡ ਹੋ ਗਏ ਨੇ।
ਸ਼ਰੇਆਮ ਕਾਪੇ, ਬੜਕਾ ਮਾਰ ਕੇ ਗਏ ਚੌਕ ਤੇ।
ਸ਼ਰੇਆਮ ਕਾਪੇ ਲੈ ਕੇ ਘੁੰਮ ਰਹੇ ਆ। ਜੇ ਪੁਲਿਸ ਕੋਲੋਂ ਕੰਮ ਨਹੀਂ ਸੰਭਲਦਾ ਤਾਂ ਸਾਨੂੰ ਕਾਨੂੰਨ ਸਾਡੇ ਹੱਥ 'ਚ ਦੇ ਦੇਵੇ।
ਅੱਜ ਵੇ ਕਾਪਾ ਮਾਰਿਆ ਹੱਥ ਤੇ।
ਇਹ ਨਾ
ਉਹ ਮੁੰਡਾ ਬਾਕੀ ਦਾਖਲ।
ਇਹ ਵਪਾਰ ਮੰਡਲ ਦੇ ਪ੍ਰਧਾਨ ਜੀ ਦੋ ਦਿਨ ਪਹਿਲਾਂ ਪੁਲਿਸ ਨੂੰ ਮਿਲ ਕੇ ਆਏ ਆ, ਕੋਈ ਕਾਰਵਾਈ ਨਹੀਂ ਹੋਈ।
ਗੱਲ ਹੋਈ ਹੈ ਕਿ ਅੱਜ ਦੁਬਾਰਾ ਜਿਹੜਾ ਹੈ ਉਹ ਇੱਕ ਦੁਕਾਨਦਾਰ ਨੂੰ ਕੀ ਉਹਦੇ ਨਾਲ ਘਟਨਾ ਹੋਈ ਹੈ ਤੇ ਕੀ ਵਾਕਿਆ ਹੋ ਗਿਆ?
ਪ੍ਰਮੋਦ ਜੀ, ਹਾਲਾਤ ਉਹ ਹੋ ਚੁੱਕੇ ਫਿਰੋਜ਼ਪੁਰ ਦੇ ਕਿ ਲੋਕੀ ਆਪਦੇ ਘਰਾਂ 'ਚ ਵੀ ਸੇਫ ਨਹੀਂ ਲੱਗਦੇ ਪਏ। ਇੰਨਾ ਡਰ ਦਾ ਮਾਹੌਲ ਬਣਿਆ ਲੋਕਾਂ ਨੂੰ ਵੀ ਘਰ ਦੇ ਵਿੱਚ ਆਪਦੇ ਕਹਿੰਦੇ ਵੀ ਬੱਚੇ ਵੀ ਕਿਵੇਂ ਪਾਲੀਏ ਕਿਵੇਂ। ਇੱਥੇ ਆਰਮੀ ਦੀ ਮਹਿਲਾਵਾਂ ਆਉਂਦੀਆਂ ਸਾਡੇ ਵ- ਵਪਾਰੀਆਂ ਦੇ ਕੰਮ ਕੰਮ ਦੇ ਲਈ ਕਿ ਇੱਥੇ ਕੋਈ ਪੈਸੇ ਵੱਟੇ ਜਾਣਗੇ, ਪਰ ਉਹ ਵੀ ਡਰਦੇ ਵਿਚਾਰੇ। ਹੁਣ ਵਪਾਰੀ ਵਰਗ ਕੀ ਕਰੇਗਾ ਜਦੋਂ ਆਰਮੀ ਏਰੀਆ ਨਾ ਲੱਗਦਾ, ਆਰਮੀ ਵਾਲੇ ਵੀ ਨਹੀਂ ਵਿੱਚ ਨਾ ਆ ਪਾ ਰਹੇ। ਉਹ ਜਿੰਨੇ ਵੀ ਗਾਹਕ ਹੈ ਸਾਰੇ ਡਰਦੇ ਮਾਰੇ ਪੰਜ ਵਜੇ ਤੋਂ ਬਾਅਦ ਕੋਈ ਨਹੀਂ ਆਉਂਦਾ। ਔਰ ਇੰਨਾ ਦਾ ਬੁਰਾ ਹਾਲ ਹੈ ਕੰਮ ਦਾ ਕਿ ਵੀ ਲੋਕ ਮੁਸ਼ਕਿਲ ਨਾਲ ਆਪਦਾ ਗੁਜ਼ਾਰਾ ਕਰ ਰਹੇ ਆ।
ਅੱਜ ਕਿੰਨੇ ਪੈਸੇ ਵਪਾਰੀ ਕੋਲ ਲੁੱਟੇ ਗਏ ਤੇ ਕੀ ਕੀ ਹੋਇਆ?
ਜੀ, ਇੰਨੀ ਜਾਣਕਾਰੀ ਤਾਂ ਅਜੇ ਨਹੀਂ ਮਿਲ ਪਾਈ ਕਿੰਨੇ ਪੈਸੇ ਲੁੱਟੇ, ਪਰ ਇੰਨਾ ਜ਼ਰੂਰ ਪਤਾ ਲੱਗਿਆ ਕਿ ਉਹਦੀ ਬਾਂਹ ਵੱਢੀ ਗਈ, ਉਹਨੂੰ ਕਾਪਾ ਮਾਰਿਆ ਤੇ ਉਹਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਗਿਆ। ਜਦੋਂ ਦੁਕਾਨਾਂ ਸਾਰੀਆਂ ਉਹਦੀ ਭੰਨਤੀ, ਉਹਦੇ ਸ਼ੀਸ਼ੇ ਸਾਰੇ ਭੰਨਤੇ ਤੇ ਕੋਈ ਉਹਦੀ ਨਕਦੀ ਵੀ ਸੀ, ਉਹ ਵੀ ਚੋਰੀ ਕਰਕੇ ਲੈ ਗਏ।
ਕੀ ਹਾਲਾਤ ਨੇ ਜਿਹੜਾ ਬਾਗੀ ਹਸਪੀਟਲ ਐਡਮਿਟ ਬਾਗੀ ਚ ਕਰਾਇਆ?
ਬਾਕੀ ਇਹ ਹਸਪੀਟਲ ਹੁਣ ਲੈ ਕੇ ਗਏ ਆ। ਨਹੀਂ ਨਹੀਂ, ਅੱਜ ਵਾਲਾ ਉਹਦਾ ਅਜੇ ਪਤਾ ਨਹੀਂ ਲੱਗਾ ਜੀ ਕਿਹੜੇ ਹਸਪੀਟਲ ਲੈ ਗਏ, ਕੋਈ ਜਲਦੀ ਜਲਦੀ ਦੇ ਵਿੱਚ ਮੁੰਡੇ ਲੈ ਕੇ ਗਏ
ਅੱਜ ਵਾਲਾ, ਅੱਜ ਵਾਲਾ।
ਹਾਲਤ ਕੀ ਸੀ ਉਹਦੀ?
ਆ। ਹਾਲਾਤ ਗੰਭੀਰ ਬਣੀ ਹੈ ਜੀ। ਉਹਦੀ ਬਾਂਹ ਸੁਣਨ 'ਚ ਆਇਆ ਕਿ ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਉਹਦੀ ਬਾਂਹ ਵੱਢੀ ਗਈ।
ਪ੍ਰਧਾਨ ਜੀ, ਦੋ ਦਿਨਾਂ ਦੇ ਅੰਦਰ ਕਾਫੀ ਵਾਰਦਾਤਾਂ ਹੋ ਗਈਆਂ, ਕੀ ਕਹਿਣਾ ਤੁਹਾਡਾ? ਵਪਾਰ ਮੰਡਲ ਕੀ ਕਰ ਰਿਹਾ?
ਇੱਕ ਨਹੀਂ, ਦੋ ਨਹੀਂ ਜੀ, ਇਹ ਆਪਾਂ ਨੂੰ ਤਿੰਨ ਆਪਾਂ ਨੂੰ ਤਿੰਨ ਸੁਣਨ 'ਚ ਆ ਰਹੀ ਜਿਹੜੀ ਆਪਾਂ ਨੂੰ ਮੋਟੀ ਮੋਟੀ ਪਤਾ। ਜਿਹੜੀ ਛੋਟੀ ਮੋਟੀ ਜਿਹੜੀ ਛੋਟੀ ਮੋਟੀ ਹੁੰਦੀ ਹੈ ਨਾ ਜੀ ਚੋਰੀ ਸਨੈਚਿੰਗ, ਉਹਦਾ ਪਤਾ ਨਹੀਂ ਲੱਗਦਾ। ਹੁਣ ਸਿੰਧ ਬੈਂਕ ਦੇ ਕੋਲੇ ਪਰਸੋਂ ਮੋਟਰਸਾਈਕਲ ਵੀ ਚੱਕਿਆ ਗਿਆ। ਮੇਰੇ ਦੋਸਤ ਦਾ ਮੈਨੂੰ ਫੋਨ ਆਇਆ, ਮੈਂ ਕਿਹਾ ਜੀ ਹੁਣ ਕਰ ਕੀ ਸਕਦੇ ਆ, ਸਾਡੇ ਵੱਸ 'ਚ ਨਹੀਂ ਰਿਹਾ ਕੰਮ, ਕਿਉਂਕਿ ਅਸੀਂ ਪੁਲਿਸ ਕੋਲ ਹੱਥ ਜੋੜ ਕੇ ਜਾਈਦਾ, ਪੁਲਿਸ ਕਹਿੰਦੇ ਜੀ ਕਰਦੇ ਆ ਕਰਦੇ ਆ।
ਉਹ ਤੁ- ਅੱਜ ਤੁਸੀਂ ਧਰਨਾ ਲਾ ਲਿਆ ਚੌਕ ਦੇ ਉੱਪਰ, ਕੀ ਕਹਿਣਾ ਚਾਹੋਗੇ ਵੀ ਧਰਨਾ ਕਿਸ ਅਨਿਸ਼ਚਿਤ ਕਾਲ ਵਾਸਤੇ ਹੈ ਜਾਂ ਕਿਸ ਤਰ੍ਹਾਂ ਕੀ ਅੱਗੇ ਦੀ ਕਾਰਵਾਈ ਕੀਤੀ ਹੈ?
ਪੁਲਿਸ ਲਾਈਨ ਦੇ ਵਿੱਚ ਵੀ ਚੋਰੀ ਹੋ ਚੁੱਕੀ ਹੈ। ਹਾਂਜੀ, ਇਹ ਜੀ ਜਦੋਂ ਤੱਕ ਸਾਨੂੰ ਪੁਲਿਸ ਇਹ ਛੋਟੀ ਨਹੀਂ ਦੇਊਗੀ ਕਿ ਵੀ ਸਾਨੂੰ ਉਹ ਜਿਹੜੇ ਆਏ ਸੀਗੇ ਗੁੰਡਾ ਅਪਰਾਧੀ, ਜੇ ਉਹ ਫੜੇ ਜਾਣਗੇ, ਉਹਨੂੰ ਬਈ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊਗੀ। ਹੈ ਫਿਊਚਰ ਦੇ ਵਿੱਚ ਕੋਈ ਵੀ ਇਹੋ ਜਿਹੀ ਘਟਨਾ ਨਹੀਂ ਹੋਊਗੀ ਤੇ ਅੱਗੇ ਕੋਈ ਇਹੋ ਜਿਹੀ ਵਾਰਦਾਤ ਨਹੀਂ ਹੋਣ ਦਿੱਤੀ ਜਾਵੇਗੀ। ਫਿਰ ਅਸੀਂ ਸੋਚਾਂਗੇ, ਸਾਡੀ ਕਮੇਟੀ ਜੋ ਗੱਲ ਕਰੇਗੀ।
ਉਹਨਾਂ ਨੂੰ ਪੰਜਾਬ ਪੁਲਿਸ ਦਾ ਡਰ ਖਤਮ ਹੋ ਚੁੱਕਿਆ ਪੰਜਾਬ।
ਸਰ, ਅੱਜ ਜਿਹੜਾ ਧਰਨਾ ਲੱਗਾ ਸਰ, ਇਹਦੇ ਬਾਰੇ ਹੁਣ ਕੀ ਕਾਰਵਾਈ ਇਸ ਤਰ੍ਹਾਂ ਅਗਲੀ ਵਿੱਢੀ ਜਾ ਰਹੀ ਹੈ ਜੀ?
ਇੱਥੇ ਕੈਂਟ ਦੇ ਵਿੱਚ ਇੱਕ ਆਦਮੀ ਦੇ ਕੁਝ ਬੰਦੇ ਸੱਟ ਮਾਰ ਗਏ ਸੀ, ਜਿਸ ਸਬੰਧ ਦੇ ਵਿੱਚ ਕੈਂਟ ਵਾਸੀਆਂ ਦਾ ਰੋਸ ਸੀ, ਜੋ ਇਸ ਸਬੰਧ ਦੇ ਵਿੱਚ ਉਹ ਸੜਕ ਤੇ ਆ ਕੇ ਉਹਨਾਂ ਨੇ ਧਰਨਾ ਲਾਇਆ ਸੀ। ਜੋ ਉਹਨਾਂ ਦੀ ਵੀ ਸਾਰੀ ਗੱਲ ਸੁਣੀ ਗਈ ਹੈ, ਉਹਨਾਂ ਨੂੰ ਅਸੀਂ ਆਪ ਦੀ ਗੱਲ ਵੀ ਦੱਸੀ ਹੈ ਔਰ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਪਰਚਾ ਦਰਜ ਕਰਾਓ। ਪਰਚਾ ਦਰਜ ਕਰਨ ਤੋਂ ਬਾਅਦ ਇਹ ਬੰਦੇ ਅਨਆਇਡੈਂਟੀਫਾਈਡ ਨੇ, ਅਸੀਂ ਬਹੁਤ ਜਲਦੀ ਉਹਨਾਂ ਨੂੰ ਫੜ ਲਾਂਗੇ ਤੇ ਕੈਂਟ ਦੇ ਵਿੱਚ ਵੱਧ ਤੋਂ ਵੱਧ ਵੱਧ ਤੋਂ ਵੱਧ ਗਸ਼ਤ ਕਰਾਵਾਂਗੇ। ਕੁਝ ਅਸੀਂ ਪੀਸੀਆਰ ਅੱਗੇ ਸੀਗੀਆਂ, ਉਹਨਾਂ ਦੇ ਨੋਡਲ ਪੁਆਇੰਟ ਬਣਾਵਾਂਗੇ। ਨੋਡਲ ਪੁਆਇੰਟ ਨੂੰ ਖੁਦ ਮੈਂ ਆਪ ਚੈੱਕ ਕਰੂੰਗਾ। ਕੁਝ ਗੱਲਾਂ ਇਹਨਾਂ ਤੇ ਸਾਡੇ ਦਰਮਿਆਨ ਹੋਈਆਂ ਨੇ, ਜਿਨ੍ਹਾਂ ਤੇ ਜਿਸ ਤੇ ਇਹਨਾਂ ਨੇ ਮੇਰੀ ਕਹੀ ਗੱਲ ਤੇ ਵਿਸ਼ਵਾਸ ਕੀਤਾ ਔਰ ਹੁਣ ਇਹ ਸਥਿਤੀ ਕੰਟਰੋਲ 'ਚ ਹੈ। ਇਹਨਾਂ ਨੇ ਆਪ ਦਾ ਧਰਨਾ ਚੁੱਕ ਲਿਆ ਔਰ ਅਸੀਂ ਇਹਨੂੰ ਜਲਦੀ ਹੀ ਬੰਦੇ ਸਾਰੇ ਫੜ ਲਾਂਗੇ। That's.